Kejriwal ਜੀ ਨੂੰ ਮਿਲੇ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਤੁਹਾਡੀ ਵੀਡੀਓ ਬੜੀ ਚਰਚਾ ਦੇ ਵਿੱਚ ਆ, ਮਾਈ ਭਾਗੋ ਵਾਲੀ, ਜਦੋਂ ਤੁਸੀਂ ਕਿਰਪਾਨ ਚੁੱਕੀ ਹੋਈ ਮਾਨ ਸਾਹਿਬ ਵਾਲੀ, ਤੁਸੀਂ ਕਿਹਾ ਕਿ ਮੈਂ ਮਾਈ ਭਾਗੋ ਦੀ ਵਾਰਸ ਬਣਨਾ ਚਾਹੁੰਦੀ ਆ, ਤੇ ਮਾਨ ਸਾਹਿਬ ਕਿੱਥੇ ਚਲ ਗਏ? ਤੁਸੀਂ Kejriwal ਵਾਲੇ ਪਾਸੇ ਚਲ ਗਏ।
ਮੈਂ ਚੱਕੀ ਹੈ ਤੇ ਮੈਂ ਮਾਈ ਭਾਗੋ ਦੀ ਵਾਰਸ ਆ, ਮੈਂ ਚੱਕੀ ਹੈ। ਹੁਣ ਏਜੰਸੀਆਂ ਨੇ ਮਾਰਨਾ ਤੇ ਮੈਨੂੰ ਮਾਰ ਲੈਣ। ਮਾਨ ਸਾਹਿਬ ਵਾਸਤੇ ਕੋਈ ਵੋਟਾਂ ਨਹੀਂ ਮੰਗੀਆਂ ਸੀਗੀਆਂ। ਇਹ ਮਾਨ ਸਾਹਿਬ ਤੋਂ ਕਲੀਅਰ ਕਰਿਓ ਕਿ ਬੀਬੀ ਉੱਥੇ ਕਿਉਂ ਗਈ ਸੀਗੀ। ਬੀਬੀ ਨੇ ਕਿਹਾ ਸੀਗਾ ਕਾਮਰੇਡ ਵਰਸਸ ਸਿੱਖ ਨਹੀਂ ਹੋਣਾ ਚਾਹੀਦਾ, ਠੀਕ ਹੈ? ਅਸੀਂ Punjab ਦੇ ਵਿੱਚ ਰਹਿੰਦੇ ਆ। ਮੇਜਰ ਜਨਰਲ ਸ਼ਬੇਗ ਸਿੰਘ ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀ ਦਿੱਤੀ, ਮੈਂ ਉਸ ਪਰਿਵਾਰ ਨੂੰ ਬਿਲੋਂਗ।
ਬੇਗ ਸਿੰਘ ਜੀ ਦਾ ਤੇ ਜਦੋਂ ਤੁਹਾਡੇ ਪਰਿਵਾਰ ਦੀ ਗੱਲ ਕਰਦੇ ਹੋ, ਉਹ 'ਚ ਲੱਖਾਂ ਕੋਂ ਦਾ ਅੰਤਰ ਆ ਜਾਂਦਾ ਨਾ। ਕੁਛ ਹੁੰਦਾ ਪਰਿਵਾਰਾਂ ਵਾਸਤੇ ਲੜਾਈ ਲੜੀ ਜਾਂਦੀ ਹੈ। ਜਨਰਲ ਸੁਬੇਗ ਸਿੰਘ ਦਾ ਅੰਤਰ ਸੀ, ਜਨਰਲ ਸੁਬੇਗ ਸਿੰਘ ਦੇ ਕੌਮ ਵਾਸਤੇ ਲੜੇ ਆ ਨਾ, ਉਹਨਾਂ ਦਾ ਜ਼ਿਕਰ ਤੁਸੀਂ ਕਰ ਰਹੇ ਹੋ। ਕਾਮਰੇਡ ਵਿਚਾਰਧਾਰਾ ਨੂੰ ਹਮੇਸ਼ਾ ਹੀ ਸਿੱਖ ਆਪਣਾ ਵਿਰੋਧੀ ਮੰਨਦਾ। ਤੁਸੀਂ ਕਹਿ ਰਹੇ ਮੇਰਾ ਡੈਡੀ ਕਾਮਰੇਡ ਸੀ, ਤੇ ਕਾਮਰੇਡ ਵਿਚਾਰਧਾਰਾ ਸਿੱਖੀ ਦੇ ਵਿਰੋਧੀ ਰਹੀ ਆ ਹਮੇਸ਼ਾ ਹੀ। 3 ਸਾਲ ਹੋ ਗਏ ਨਾ ਸਰਕਾਰ ਨੂੰ ਵੇਂਹਦਿਆਂ ਹੋਇਆਂ, ਸਰਕਾਰ ਨੂੰ ਜਦੋਂ ਵੇਖਣ ਤੋਂ ਬਾਅਦ ਵਿੱਚ ਅੱਜ ਦੇ ਲੋਕ ਵੀ ਪੁੱਛਣ ਡਏ ਪਏ ਆ ਕਿ ਕਿੱਥੇ ਗਏ ਆਮ ਆਦਮੀ ਪਾਰਟੀ ਵਾਲੇ ਜਿਹੜੇ ਕਹਿੰਦੇ ਕਿ ਨਸ਼ਾ ਮੁਕਤ Punjab ਲੈ ਕੇ ਆਵਾਂਗੇ।
ਠੀਕ ਹੈ ਨਾ? ਮੇਰੀ ਗੱਲ ਸੁਣੋ, ਇਹ ਇਕੱਲਾ ਕੰਮ ਜਿਹੜਾ ਹੁੰਦਾ ਨਾ, ਇਹ ਆਮ ਆਦਮੀ ਪਾਰਟੀ ਦਾ ਕੰਮ ਨਹੀਂ ਹੈ ਇਕੱਲਾ, ਇਹ ਸਾਡੇ ਸਾਰੇ ਲੋਕਾਂ ਦਾ ਕੰਮ ਹੈ। ਇਹ ਆਪਾਂ ਨੇ ਸਾਰਿਆਂ ਨੇ ਇੱਕ ਜੰਗ ਲੜਨੀ ਹੈ ਇਹ ਕੋਹੜ ਦੇ ਖਿਲਾਫ, ਠੀਕ ਹੈ ਨਾ? ਔਰ ਮੈਨੂੰ ਲੱਗਦਾ ਕਿ ਜਿਹੜਾ ਨਸ਼ਾ ਤਸਕਰ, ਜਿਹੜਾ ਵੀ ਨਸ਼ੇ ਦਾ ਪੇਸ਼ੈਂਟ ਹੁੰਦਾ ਨਾ, ਉਹਨੂੰ ਆਪਾਂ ਪੇਸ਼ੈਂਟ ਸਮਝ ਕੇ ਚੱਲੀਏ, ਠੀਕ ਹੈ ਨਾ? ਉਹਨੂੰ ਉਹਦੇ ਤੇ ਉਹਨੂੰ ਆਪਾਂ ਇਹ ਨਹੀਂ ਉਹ ਤੋਂ ਨਫ਼ਰਤ ਕਰੀਏ ਜਾਂ ਉਹਨੂੰ ਉਸ ਨਜ਼ਰ ਨਾਲ ਵੇਖੀਏ, ਨਹੀਂ, ਉਹ ਪੇਸ਼ੈਂਟ ਹੈ, ਕੀ ਪਤਾ ਉਹ ਕਿਹੜੇ ਡਿਪਰੈਸ਼ਨ 'ਚ ਹੈ। ਸਕੂਲ 'ਚ ਹੁੰਦੇ ਆ, ਕਾਲਜ 'ਚ ਹੁੰਦੇ ਆ, ਹਰ ਕਿਤੇ ਸਿਆਸਤ ਹੋ ਰਹੀ ਹੁੰਦੀ ਆ, ਹਰ ਕਿਸੇ ਦੇ ਨਾਲ, ਘਰ ਦੇ ਵਿੱਚ ਹੀ ਕਰ ਰਹੇ ਹੁੰਦੇ ਆ, ਪਰਿਵਾਰ ਮੈਂਬਰ ਹੀ ਕਰ ਰਹੇ ਹੁੰਦੇ ਆ, ਹਰ ਇੱਕ ਲੈਵਲ ਦੇ ਉੱਤੇ। ਜੇ ਮੈਂ ਫਿਲਮ ਇੰਡਸਟਰੀ 'ਚ ਰਹੀ ਹਾਂ, ਉੱਥੇ ਵੀ ਸਿਆਸਤ ਹੈ, ਠੀਕ ਹੈ? ਤੁਸੀਂ ਕਿਹਾ ਵੀ ਕੋਈ ਤੁਸੀਂ ਆਪਣੇ ਆਹ ਚੈਨਲ ਦੇ ਉੱਤੇ ਹੋ, ਇਹਦੇ ਇੱਥੇ ਵੀ ਤੁਹਾਡੇ ਨਾਲ ਸਿਆਸਤ ਹੁੰਦੀ ਹੋਊਗੀ। ਸੋ ਐਵਰੀਬਾਡੀ do ਸਿਆਸਤ।
ਲਾਸਟ ਮੇ ਇੱਕ ਸਵਾਲ ਹੈਗਾ ਇਹਦੇ ਵਿੱਚ, ਤੁਸੀਂ ਕਿਸਾਨੀ ਦੀ ਗੱਲ ਕੀਤੀ, ਇੱਕ ਲਾਸਟ ਤੁਹਾਡੇ ਕੋਲ ਸਵਾਲ ਬਣਦਾ। ਅੱਜ ਤੁਹਾਡੀ ਸਰਕਾਰ ਨੇ ਖਨੌਰੀ ਤੇ ਸ਼ੰਭੂ ਕਿਸਾਨ ਚੁੱਕੇ ਉੱਥੋਂ,
ਮੇਰੀ ਗੱਲ ਸੁਣੋ, ਮੈਂ ਕਿਸਾਨਾਂ ਦੇ ਨਾਲ ਆ, ਮੈਂ ਕਿਸਾਨਾਂ ਦੀ ਧੀ ਆ।
ਬੋਲੇ ਤੁਸੀਂ ਉਹਨਾਂ ਵਿਰੁੱਧ, ਉਹਨਾਂ ਦੇ ਸਰਕਾਰ ਵਿਰੁੱਧ ਬੋਲੇ?
ਮੇਰੀ ਗੱਲ
Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ। 3 ਕੁ ਸਾਲ ਦਾ ਸਮਾਂ ਲੰਘ ਚੁੱਕਾ ਵਾ, 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਸਰਕਾਰ ਨੂੰ, ਸਮਾਂ ਰਹਿ ਗਿਆ 2 ਕੁ ਸਾਲ। ਵੇਖਦੇ ਆ ਇਹ ਯੁੱਧ ਨਸ਼ਿਆਂ ਵਿਰੁੱਧ ਕਿੰਨਾ ਕੁ ਸਫਲ ਹੁੰਦਾ ਵਾ। ਮਾਝੇ ਤੋਂ ਬੀਬੀ ਸੋਨੀਆ ਮਾਨ ਜੀ ਨੂੰ ਜ਼ਿੰਮੇਵਾਰੀ ਦਿੱਤੀ ਆ, ਇੰਚਾਰਜ ਬਣਾਇਆ ਹੋਇਆ ਵਾ। ਬੀਬੀ ਜੀ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਪਹਿਲਾਂ ਤੇ ਅਕਾਲ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਜਿਹੜੀ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਆ ਤੁਹਾਨੂੰ, ਸਫਲ ਹੋਗੇ? ਮਾਝਾ ਇੱਕ ਜਾਣਿਆ ਜਾਂਦਾ ਗੁਰੂਆਂ ਪੀਰਾਂ ਦਾ ਇਤਿਹਾਸ, ਬਹੁਤ ਵੱਡਾ ਇਤਿਹਾਸ ਸਮੋਇਆ ਹੋਇਆ ਇੱਥੇ ਵਿੱਚ, ਤੇ ਇੱਕ ਵੱਡੀ ਜ਼ਿੰਮੇਵਾਰੀ ਮਾਝੇ ਤੋਂ ਮਿਲੀ ਆ।
ਮੈਂ ਕਹਿੰਦੀ ਹਾਂ ਵੀ ਗੁਰੂ ਸਾਹਿਬ ਨੇ ਡਿਊਟੀ ਲਾਈ ਹੈ, ਸ਼ਾਇਦ ਸਾਨੂੰ ਚੂਜ਼ ਕੀਤਾ ਹੋਵੇ ਇਸ ਚੀਜ਼ ਦੇ ਉੱਤੇ, ਠੀਕ ਹੈ ਨਾ?
ਮੈਂ ਕਹਿੰਦੀ ਹਾਂ ਬਹੁਤ ਵੱਡੀ ਡਿਊਟੀ ਹੈ। ਮੈਨੂੰ ਬੜੇ ਲੋਕਾਂ ਨੇ ਕਿਹਾ ਇਹ ਡਿਊਟੀ ਲੱਗ ਗਈ ਤੁਹਾਡੀ। ਮੈਂ ਕਿਹਾ, ਮੈਂ ਕਹਿੰਦੀ ਹਾਂ ਗੁਰੂ ਸਾਹਿਬ ਨੇ ਚੂਜ਼ ਕੀਤਾ ਹੈ ਇੰਨੇ ਨੇਕ ਕੰਮ ਵਾਸਤੇ। ਅੱਗੇ ਵੀ ਅਸੀਂ ਇਹ ਕਰ ਰਹੇ ਸੀਗੇ ਸੋ that ਕਿ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ, ਇਹ ਕੋਹੜ ਦੇ ਵਿੱਚੋਂ ਕੱਢ ਸਕੀਏ। ਇਹ ਇਕੱਲੀ ਪਾਰਟੀ ਦੀ ਨਹੀਂ ਹੈਗੀ ਇਹ ਜ਼ਿੰਮੇਵਾਰੀ, ਮੈਨੂੰ ਲੱਗਦਾ ਇਹ ਸਾਡੇ ਸਮਾਜ ਦੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਚਲੋ ਇਹ ਵਧੀਆ ਗੱਲ ਹੈ ਕਿ ਸਰਕਾਰ ਸਾਡਾ ਸਾਥ ਦੇ ਰਹੀ ਹੈ, ਠੀਕ ਹੈ ਨਾ। ਸਾਡੀ ਜਿਹੜਾ ਕੱਲ ਜਿਹੜਾ ਪੂਰੀ ਟੀਮ ਬਣੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਥੱਲੇ, ਸਾਡਾ ਨਸ਼ਾ ਮੁਕਤ ਮੋਰਚਾ ਜਿਹੜਾ ਹੈ ਉਹ ਇਸੇ ਕਰਕੇ ਬਣਿਆ ਹੈ ਸੋ that ਕਿ ਅਸੀਂ ਆਪਣਾ 24/7 ਜਿਹੜਾ ਆ ਉਹ ਇਹਦੇ ਤੇ ਡਿਵੋਟ ਕਰ ਸਕੀਏ, ਇੱਕ ਇੱਕ ਪਲ। ਸੋ ਮੇਰੀ ਜਿਹੜੀ ਹੈ ਜ਼ੋਨ ਦੀ ਡਿਊਟੀ ਲੱਗੀ ਹੈ, ਮੇਰੇ ਨਾਲ ਜਿਹੜੇ ਡਿਸਟ੍ਰਿਕਟ ਕੋਆਰਡੀਨੇਟਰਸ ਦੀ ਲੱਗੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਹੈ ਸਾਡੀ ਅਸੈਂਬਲੀ ਕੋਆਰਡੀਨੇਟਰਸ ਦੀ ਲੱਗੂਗੀ, ਨਾਲ ਹੀ ਫਿਰ ਸਾਡੇ ਜਿਹੜੇ wards the, village VDC the, each and everybody will be involve in this, ਸਾਰੇ ਹੀ ਕਰਨਗੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਇਹ ਜ਼ਰੂਰ ਹੈ ਕਿ ਇੱਕ ਮੈਂ ਲਿਸਟ ਜਿਹੜੀ ਹੈ ਸਾਡੇ ਜਿਹੜੇ ਡਿਸਟ੍ਰਿਕਟ ਕੋਆਰਡੀਨੇਟਰਸ ਲੱਗੇ ਨੇ ਉਹਨਾਂ ਬਾਰੇ ਜ਼ਰੂਰ ਦੱਸਦਾ, ਜਿਹੜੇ ਬਹੁਤ ਦੂਰ ਦੂਰ ਤੋਂ ਆਏ ਨੇ। ਸੋ ਸਭ ਤੋਂ ਪਹਿਲਾਂ ਜੀ ਸਾਡੇ ਅੰਮ੍ਰਿਤਸਰ ਅਰਬਨ ਤੋਂ ਦੀਕਸ਼ਿਤ ਧਵਨ ਜੀ ਲੱਗੇ ਨੇ, ਸਾਡੇ ਅੰਮ੍ਰਿਤਸਰ ਰੂਰਲ ਤੋਂ ਕੁਲਦੀਪ ਸਿੰਘ ਮੱਤੇਵਾਲ ਜੀ ਨੇ, ਸਾਡੇ ਤਰਨਤਾਰਨ ਤੋਂ ਅਮਰਿੰਦਰ ਐਮੀ ਜੀ ਨੇ, ਸਾਡੇ ਗੁਰਦਾਸਪੁਰ ਤੋਂ ਮਨਿਕ ਮਹਿਤਾ ਜੀ ਨੇ, ਪਠਾਨਕੋਟ ਤੋਂ ਰੋਹਿਤ ਸਿਆਲ ਜੀ ਨੇ, ਠੀਕ ਹੈ। ਹੁਣ ਇਹਨਾਂ ਦੀ ਰਿਸਪੌਂਸਿਬਿਲਟੀ ਸਾਰਿਆਂ ਦੀ ਇਹੀ ਹੈ ਕਿ ਡਿਸਟ੍ਰਿਕਟ ਦੇ ਵਿੱਚ ਕੋਈ ਪ੍ਰੋਬਲਮਸ ਆਉਂਦੀਆਂ ਨੇ, ਕੋਈ ਡੀਐਡਿਕਸ਼ਨ ਸੈਂਟਰ ਨੂੰ ਲੈ ਕੇ, ਕੋਈ ਪੇਸ਼ੈਂਟਸ ਨੂੰ ਲੈ ਕੇ, ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਰਿਜ਼ੋਲਵ ਕਰਨੀਆਂ। ਨਾਲ ਹੀ ਨਾਲ ਪੁਲਿਸ ਨਾਲ ਜ਼ਰੂਰ ਕੋਆਰਡੀਨੇਟ ਕਰਕੇ ਰੱਖਣਾ ਆ ਵੀ ਜਿੱਥੇ ਕਿਤੇ ਕੋਈ ਵਾਰਡ ਦੇ ਵਿੱਚੋਂ ਨਾਮ ਆਉਂਦੇ ਹੈ, ਕੋਈ ਵਿਲੇਜ ਦੇ ਵਿੱਚੋਂ ਨਾਮ ਆਉਂਦੇ ਹੈ, ਉਹਨਾਂ ਦੇ ਉੱਤੇ ਐਕਸ਼ਨ ਕਰਨਾ।
ਨਵੇਂ ਨਵੇਂ ਆਏ ਹੋ ਪਾਰਟੀ 'ਚ, ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੋ, ਸਮਝ ਚੁੱਕੇ ਹੋ ਪਾਰਟੀ ਦੀ ਰਣਨੀਤੀ, ਸਮਝ ਚੁੱਕੇ ਹੋ? ਕਿਉਂਕਿ ਸਿਆਸਤ ਪਹਿਲਾਂ ਵੀ ਕੀਤੀ ਆ ਕਿ ਪਹਿਲੀ ਵਾਰੀ ਸਿਆਸਤ ਪਹੁੰਚੇ ਹੋ?
ਵੇਖੋ ਜੀ, ਮੇਰੀ ਗੱਲ ਸੁਣੋ, ਸਿਆਸਤ ਜਿਹੜੀ ਹੁੰਦੀ ਹੈ ਨਾ, it's a part of our life. ਮੈਂ ਇਹ ਨਹੀਂ ਕਹਿੰਦੀ ਵੀ ਸਿਆਸਤ ਕੱਲੀ ਪੋਲਿਟਿਕਸ ਦੇ ਵਿੱਚ ਹੁੰਦੀ ਹੈ। ਮੈਂ ਕਹਿੰਦੀ ਅਸੀਂ ਸਕੂਲ 'ਚ ਹੁੰਦੇ ਆ, ਕਾਲਜ 'ਚ ਹੁੰਦੇ ਆ, ਹਰ ਕਿਤੇ ਸਿਆਸਤ ਹੋ ਰਹੀ ਹੁੰਦੀ ਹੈ, ਹਰ ਕਿਸੇ ਦੇ ਨਾਲ ਘਰ ਦੇ ਵਿੱਚ ਹੀ ਕਰ ਰਹੇ ਹੁੰਦੇ ਆ, ਪਰਿਵਾਰ ਮੈਂਬਰ ਹੀ ਕਰ ਰਹੇ ਹੁੰਦੇ ਆ, ਹਰ ਇੱਕ ਲੈਵਲ ਦੇ ਉੱਤੇ। ਜੇ ਮੈਂ ਫਿਲਮ ਇੰਡਸਟਰੀ 'ਚ ਰਹੀ ਹਾਂ, ਉੱਥੇ ਵੀ ਸਿਆਸਤ ਹੈ, ਠੀਕ ਹੈ। ਤੁਸੀਂ ਕਿਹਾ ਵੀ ਕੋਈ ਤੁਸੀਂ ਆਪਣੇ ਆਹ ਚੈਨਲ ਦੇ ਉੱਤੇ ਹੋ, ਇਹਦੇ ਇੱਥੇ ਵੀ ਤੁਹਾਡੇ ਨਾਲ ਸਿਆਸਤ ਹੁੰਦੀ ਹੋਊਗੀ। ਸੋ ਐਵਰੀਬਾਡੀ do ਸਿਆਸਤ। ਸੋ ਮੈਨੂੰ ਪਤਾ ਆ ਵੀ ਮੈਂ ਕਿਸ ਲੈਵਲ ਦੀ ਸਿਆਸਤ ਕਰ।
ਤਾਂ ਤੇ ਇਹ ਹੁੰਦਾ ਨਾ, ਹੁਣ ਮੇਰੇ ਚੈਨਲ ਦਾ ਲੋਕਾਂ ਨੂੰ ਪਤਾ ਕਿ ਅਸੀਂ ਕਿੰਨੀ ਕੁ ਸਿਆਸਤ ਖੇਡਦੇ ਹਾਂ। ਅਸੀਂ ਸਿਆਸਤਦਾਨਾਂ ਨੂੰ ਸਵਾਲ ਵੀ ਕਰਦੇ ਹਾਂ, ਜਿਸ ਤੋਂ ਕਿ ਯਾਰ ਖਿਝ ਮਹਿਸੂਸ ਹੁੰਦੀ ਸਿਆਸਤਦਾਨਾਂ ਨੂੰ, ਹਨਾ? ਪਰ ਸਿਆਸਤਦਾਨ ਉਹ ਸਵਾਲਾਂ ਤੋਂ ਭੱਜਦੇ ਕਿਉਂ ਆ? ਇੱਕ ਚੀਜ਼ ਹੋਰ ਆ, ਇੱਕ ਵੱਡੀ ਜ਼ਿੰਮੇਵਾਰੀ ਆ ਤੁਹਾਡੇ ਕੋਲ। ਮਾਝੇ ਦੀ ਗੱਲ ਕੀਤੀ ਸੀ, ਮਾਝੇ ਨੂੰ ਨਸ਼ਾ ਮੁਕਤ ਕਿੰਨੀ ਛੇਤੀ ਕਰੋਗੇ? ਨੌਜਵਾਨ ਤੁਹਾਡੇ ਨਾਲ ਚੱਲੇ ਆ। ਮੈਂ ਹੁਣੇ ਵੀਰ ਕੁਲਦੀਪ ਸਿੰਘ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਵੱਡੀ ਜ਼ਿੰਮੇਵਾਰੀ ਮਿਲੀ, ਛੇਤੀ ਨਸ਼ਾ ਮੁਕਤ ਕਰਾਂਗੇ। ਕਿੰਨੀ ਕੁ ਛੇਤੀ ਨਸ਼ਾ ਮੁਕਤੀ ਵਾਲੇ ਪਾਸੇ ਲੈ ਕੇ ਚੱਲੋ?
ਵੇਖੋ ਵੀਰ ਜੀ, ਸਾਡੀ ਤੇ ਜ਼ਿੰਮੇਵਾਰੀ ਬਣਦੀ ਹੈ ਜੋ ਅਸੀਂ ਕਰਾਂਗੇ, ਠੀਕ ਆ ਨਾ। ਹੁਣ ਇਹ ਇੱਕ ਮਿੰਟ 'ਚ ਤੇ ਕੰਮ ਹੋਣ ਵਾਲਾ ਹੈਗਾ ਨਹੀਂਗਾ, it will take time.
2 ਸਾਲ ਲੱਗ ਜਾਣਗੇ।
ਵੇਖੋ, ਮੈਨੂੰ ਇਹ ਵੀ ਨਹੀਂ ਪਤਾ 2 ਸਾਲ ਲੱਗ ਜਾਣਗੇ, 10 ਸਾਲ ਲੱਗ ਜਾਣਗੇ, 5 ਸਾਲ ਲੱਗ ਜਾਣਗੇ।
ਤੁਹਾਡੀ ਸਰਕਾਰ ਚੱਲ ਜਾਣੀ ਨਾ ਉਦੋਂ ਨੂੰ, ਫਿਰ ਕੀ ਕਵਾਂਗੇ ਉਦੋਂ?
ਇਹ ਕਿਸੇ ਨੂੰ ਨਹੀਂ ਪਤਾ ਵੀ ਕਿਹਦੀ ਸਰਕਾਰ ਚੱਲ ਜਾਣੀ।
ਤੁਸੀਂ ਸਰਕਾਰ ਨੇ ਤਾਂ ਕੇਵਲ ਹੁਕਮ ਦੇਣਾ ਹੁੰਦਾ ਪ੍ਰਸ਼ਾਸਨ ਨੂੰ, ਸਰਕਾਰ ਨੇ ਸੁਨੇਹਾ ਦੇਣਾ ਐਸਐਸਪੀ ਸਾਹਿਬਾਨ ਸੱਦੇ ਕਿ ਜੇ ਤੁਸੀਂ ਚਲਾਨ ਮੋੜਾਂ ਤੇ ਕੱਟ ਸਕਦੇ ਹੋ ਨਾ, ਤੇ ਜਾ ਕੇ ਨਸ਼ੇ ਵਾਲੇ ਲੱਭ ਲਓ ਕਿ ਜਿੱਦਾਂ
ਸਰਕਾਰ ਹੁਕਮ ਦਿੱਤਾ ਆ ਸਰਕਾਰ ਨੇ, ਸਰਕਾਰ ਆਲਰੇਡੀ ਕੰਮ ਵੀ ਕਰ ਰਹੀ ਹੈ, ਠੀਕ ਹੈ ਨਾ। ਹੁਣ ਸਾਡੀਆਂ ਜਿਹੜਾ ਇਹ ਸਾਡਾ ਮੋਰਚਾ ਬਣਿਆ ਆ, ਤੁਸੀਂ ਸਾਨੂੰ ਟਾਈਮ ਦਿਓ। ਅਸੀਂ ਪਹਿਲੋਂ ਵੀ ਕੰਮ ਕੀਤਾ ਸੀਗਾ। ਜੇ ਤੁਹਾਨੂੰ ਸਾਡੀ ਐਕਟੀਵਿਟੀ ਸਹੀ ਨਹੀਂ ਲੱਗੂਗੀ, ਜੇ ਤੁਹਾਨੂੰ ਲੱਗੂਗਾ ਕਿ ਅਸੀਂ ਕੰਮ ਨਹੀਂ ਕਰ ਰਹੇ, ਅਸੀਂ ਪੇਸ਼ੈਂਟਸ ਨਹੀਂ ਲੈ ਕੇ ਜਾ ਰਹੇ, ਸਾਡੇ ਤੁਹਾਨੂੰ ਹਾਰਡ ਵਰਕ ਦੇ ਵਿੱਚ ਕੋਈ ਕਮੀ ਨਜ਼ਰ ਆਊਗੀ, ਫਿਰ ਤੁਸੀਂ ਸਾਨੂੰ ਕੁਐਸਚਨ ਕਰ ਸਕਦੇ ਹੋ। ਅੱਜ ਤੇ ਸਾਨੂੰ ਹਜੇ ਜ਼ਿੰਮੇਵਾਰੀ ਮਿਲੀ ਹੈ, ਸਾਨੂੰ ਕੰਮ ਕਰਨ ਦਿਓ, ਅਸੀਂ ਸਗੋਂ ਤੁਹਾਨੂੰ ਨਾਲ ਲੈ ਕੇ ਚੱਲਾਂਗੇ।
ਅਸੀਂ ਨਾਲ ਚੱਲਾਂਗੇ, ਪਰ 3 ਸਾਲ ਹੋ ਗਏ ਨਾ ਸਰਕਾਰ ਨੂੰ ਵੇਂਦਿਆਂ ਹੋਇਆ। ਸਰਕਾਰ ਨੂੰ ਜਦੋਂ ਵੇਖਣ ਤੋਂ ਬਾਅਦ ਵਿੱਚ ਅੱਜ ਦੇ ਲੋਕ ਵੀ ਪੁੱਛਣ ਡਏ ਪਏ ਆ ਕਿ ਕਿੱਥੇ ਗਏ ਆਮ ਆਦਮੀ ਪਾਰਟੀ ਵਾਲੇ ਜਿਹੜੇ ਕਹਿੰਦੇ ਕਿ ਨਸ਼ਾ ਮੁਕਤ Punjab ਲੈ ਕੇ ਆਵਾਂਗੇ।
ਵੀਰ ਜੀ, 2023 ਦੇ ਵਿੱਚ ਮੈਂ ਸ਼ੁਰੂਆਤ ਕੀਤੀ ਸੀਗੀ ਇਧਰੋਂ, ਠੀਕ ਹੈ, ਰਾਜਸਥਾਨ ਵਾਲੇ ਬੰਨਿਓ। ਉੱਥੇ ਮੇਰਾ ਸਰਕਾਰ ਨੇ ਪੂਰਾ ਸਾਥ ਦਿੱਤਾ ਸੀਗਾ ਉਸ ਚੀਜ਼ ਨੂੰ ਲੈ ਕੇ। ਸਾਡੇ ਐਸਐਸਪੀ ਜਿਹੜੇ ਸੀਗੇ ਪਿੰਡਾਂ ਦੇ ਵਿੱਚ ਜਾਂਦੇ ਵੀ ਸੀਗੇ, ਤਿੰਨ ਤਿੰਨ ਚਾਰ ਚਾਰ ਪਿੰਡਾਂ ਦੇ ਵਿੱਚ ਮੀਟਿੰਗ ਵੀ ਲੈਂਦੇ ਸੀਗੇ। ਔਰ ਮੈਨੂੰ ਅੱਜ ਵੀ ਯਾਦ ਹੈ, ਅਦਲੀਵਾਲ ਪਿੰਡ ਦੇ ਵਿੱਚੋਂ ਨਸ਼ੇ ਤਸਕਰ ਭੱਜ ਵੀ ਗਏ ਸੀਗੇ ਜਦੋਂ ਉੱਥੇ ਛਾਪਾ ਮਰਵਾਇਆ ਸੀਗਾ। ਹਰਚੰਦ ਉਦੋਂ ਸਾਡੇ ਐਸਐਚਓ ਹੁੰਦਾ ਸੀਗਾ, ਠੀਕ ਹੈ ਨਾ। ਅਸੀਂ ਇਹ ਕੰਮ ਕਰਕੇ ਦੇਖੇ ਹੋਏ ਆ, ਠੀਕ ਹੈ।
ਹੁਣ ਤਾਂ ਨਹੀਂ ਭੱਜਣਗੇ?
ਵੇਖੋ, ਨਸ਼ੇ ਤਸਕਰ ਭੱਜਣਗੇ, ਜਿੱਥੇ ਵੀ ਭੱਜਣਗੇ ਉਹਨਾਂ ਨੂੰ ਫੜ ਕੇ ਲਿਆਂਦਾ ਜਾਊਗਾ, ਠੀਕ ਹੈ ਨਾ। ਮੇਰੀ ਗੱਲ ਸੁਣੋ, ਇਹ ਇਕੱਲਾ ਕੰਮ ਜਿਹੜਾ ਹੁੰਦਾ ਨਾ, ਇਹ ਆਮ ਆਦਮੀ ਪਾਰਟੀ ਦਾ ਕੰਮ ਨਹੀਂ ਹੈ ਇਕੱਲਾ, ਇਹ ਸਾਡੇ ਸਾਰੇ ਲੋਕਾਂ ਦਾ ਕੰਮ ਹੈ। ਇਹ ਆਪਾਂ ਨੇ ਸਾਰਿਆਂ ਨੇ ਇੱਕ ਜੰਗ ਲੜਨੀ ਹੈ ਇਹ ਕੋਹੜ ਦੇ ਖਿਲਾਫ, ਠੀਕ ਹੈ ਨਾ। ਔਰ ਮੈਨੂੰ ਲੱਗਦਾ ਕਿ ਜਿਹੜਾ ਨਸ਼ਾ ਤਸਕਰ, ਜਿਹੜਾ ਵੀ ਨਸ਼ੇ ਦਾ ਪੇਸ਼ੈਂਟ ਹੁੰਦਾ ਨਾ, ਉਹਨੂੰ ਆਪਾਂ ਪੇਸ਼ੈਂਟ ਸਮਝ ਕੇ ਚੱਲੀਏ, ਠੀਕ ਹੈ ਨਾ। ਉਹਨੂੰ ਉਹਦੇ ਤੇ ਉਹਨੂੰ ਆਪਾਂ ਇਹ ਨਹੀਂ ਉਹ ਤੋਂ ਨਫ਼ਰਤ ਕਰੀਏ ਜਾਂ ਉਹਨੂੰ ਉਸ ਨਜ਼ਰ ਨਾਲ ਵੇਖੀਏ, ਨਹੀਂ, ਉਹ ਪੇਸ਼ੈਂਟ ਹੈ, ਕੀ ਪਤਾ ਉਹ ਕਿਹੜੇ ਡਿਪਰੈਸ਼ਨ 'ਚ ਹੈ।
ਸੈਂਟਰਾਂ 'ਚ ਮਾਰੋਗੇ ਗੇੜੇ ਜਿਨ੍ਹਾਂ ਸੈਂਟਰਾਂ ਦੇ ਵਿੱਚ ਨਸ਼ਾ ਮੁਕਤੀ ਚੱਲ?
ਵੇਖੋ, ਮੇਰੀ ਗੱਲ ਸੁਣੋ, ਇਹ ਦੀਕਸ਼ਿਤ ਧਵਨ ਜੀ ਹੈ, ਇਹਨਾਂ ਦੀ ਸ਼ਹਿਰ ਦੀ ਪੂਰੀ ਅੰਮ੍ਰਿਤਸਰ ਡਿਸਟ੍ਰਿਕਟ ਦੀ ਜ਼ਿੰਮੇਵਾਰੀ ਹੈ, ਇਹਨਾਂ ਦੀ ਉੱਥੇ ਸ਼ਹਿਰ ਦੀ ਜ਼ਿੰਮੇਵਾਰੀ ਹੈ, ਇਹਨਾਂ ਦੀ ਉੱਥੇ ਸ਼ਹਿਰ ਦੀ, ਇਹਨਾਂ ਦੀ ਰੂਰਲ ਦੀ ਜ਼ਿੰਮੇਵਾਰੀ ਹੈ। ਜਿਹੜੇ ਜਿਹੜੇ ਸੈਂਟਰ ਜਿਹਦੇ ਇਹਨਾਂ ਦੇ ਅੰਡਰ ਆਉਂਦੇ ਆ, ਇਹ ਜ਼ਰੂਰ ਉੱਥੇ ਮੇਕ ਸ਼ੋਰ ਕਰਨਗੇ, ਵੇਖਣਗੇ। ਸਾਡੀ ਇਸ ਦੇ ਉੱਤੇ ਮੀਟਿੰਗ ਵੀ ਹੋ ਚੁੱਕੀ ਹੈ ਸਾਰਿਆਂ ਦੀ, ਹਨਾ, ਸੋ that ਕਿ ਅਸੀਂ ਜਿਹੜੇ ਪੇਸ਼ੈਂਟਸ ਆ ਉੱਥੇ ਲੈ ਕੇ ਜਾਣੇ ਆ, ਠੀਕ ਹੈ ਨਾ। ਹੁਣ ਮੇਰੀ ਗੱਲ ਸੁਣੋ, ਮੈਂ ਕਿਸੇ ਪੇਸ਼ੈਂਟ ਨੂੰ ਲੈ ਕੇ ਜਾਵਾਂ, ਉੱਥੋਂ ਭੱਜ ਜੇ, ਤੇ ਬਾਈ ਜੀ ਇਹ ਮੇਰੀ ਜ਼ਿੰਮੇਵਾਰੀ ਤਾਂ ਨਹੀਂ ਹੈ ਨਾ। ਮੈਂ ਆਪਣਾ ਫਰਜ਼ ਨਿਭਾਇਆ, ਠੀਕ ਹੈ ਨਾ। ਮੈਂ ਉਹਨੂੰ ਉੱਥੇ ਚੱਕ ਕੇ ਲੈ ਕੇ ਗਈ, ਮੈਂ ਕਿਹਾ ਵੀਰ ਮੈਂ ਤੇਰਾ ਇਲਾਜ ਕਰਾਉਣਾ ਆ, ਉਹ ਅਗਲੇ ਦਿਨ 10 ਕੁ ਦਿਨ ਕਰਕੇ ਉਹ ਤੋਂ ਭੱਜ ਜੇ, ਇਹਦੇ ਵਿੱਚ ਤੇ ਮੈਂ ਕੀ ਕਰੂੰਗੀ ਫਿਰ, ਮੈਨੂੰ ਦੱਸੋ।
Kejriwal ਜੀ ਨੂੰ ਮਿਲੇ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਤੁਹਾਡੀ ਵੀਡੀਓ ਬੜੀ ਚਰਚਾ ਦੇ ਵਿੱਚ ਆ, ਮਾਈ ਭਾਗੋ ਵਾਲੀ, ਜਦੋਂ ਤੁਸੀਂ ਕਿਰਪਾਨ ਚੁੱਕੀ ਹੋਈ ਮਾਨ ਸਾਹਿਬ ਵਾਲੀ, ਤੁਸੀਂ ਕਿਹਾ ਕਿ ਮੈਂ ਮਾਈ ਭਾਗੋ ਦੀ ਵਾਰਸ ਬਣਨਾ ਚਾਹੁੰਦੀ ਆ, ਤੇ ਮਾਨ ਸਾਹਿਬ ਕਿੱਥੇ ਚਲ ਗਏ? ਤੁਸੀਂ Kejriwal ਵਾਲੇ ਪਾਸੇ ਚਲ ਗਏ ਹੋ।
ਇਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਬੀਇੰਗ ਅ ਸਿੱਖ, ਠੀਕ ਹੈ ਨਾ, ਸਿੱਖ ਕਿਸੇ ਪਾਰਟੀ ਦੇ ਉੱਤੇ ਦਾਇਰਤ ਨਹੀਂ ਹੁੰਦਾ।
ਪਰ ਮਾਨ ਸਾਹਿਬ ਤੇ ਪਾਰਟੀ ਹੈ ਨਾ, ਮਾਨ ਸਾਹਿਬ ਇੱਕ ਸਿਆਸਤਦਾਨ ਆ, ਮਾਨ ਸਾਹਿਬ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚੋਂ।
ਉਹ ਸਿਆਸਤਦਾਨ ਉਹ ਹੋਣਗੇ, ਉਹ ਸਿੱਖ ਪੋਲਿਟਿਕਸ ਕਰਦੇ ਹੋਣਗੇ, ਠੀਕ ਹੈ ਨਾ। ਮੈਂ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਹਾਂ, ਮੈਂ ਅੱਜ ਵੀ ਮਾਈ ਭਾਗੋ ਦੀ ਵਾਰਿਸ ਹਾਂ, ਅੱਜ ਵੀ ਤਲਵਾਰ ਚੁੱਕੂੰਗੀ। ਮੈਨੂੰ ਅੱਜ ਵੀ ਤਲਵਾਰ ਚੁੱਕਣ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਮੈਂ ਉਹ ਵਾਰਿਸ, ਮੈਨੂੰ ਉਹ ਮੇਰੇ ਅਕਾਲ ਪੁਰਖ, ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਉਹ ਅਹੁਦਾ ਦਿੱਤਾ ਆ, ਉਹ ਮੈਨੂੰ ਕਿਸੇ ਪਾਰਟੀ ਨੇ ਅਹੁਦਾ ਨਹੀਂ ਦਿੱਤਾ।
ਇੱਕ ਸਮਾਂ ਸੀ ਨਾ ਮਾਨ ਸਾਹਿਬ ਵਾਸਤੇ ਵੋਟਾਂ ਮੰਗੀਆਂ ਹੋਣਗੀਆਂ, ਉਦੋਂ ਕਿਰਪਾਨ ਚੁੱਕ ਲਈ, ਅੱਜ Kejriwal ਸਾਹਿਬ ਵਾਸਤੇ ਕਿਰਪਾਨ ਚੁੱਕਾਂਗੇ ਤੇ 2027 ਚ ਕਿਹਦੀ ਕਿਰਪਾਨ ਚੁੱਕਾਂਗੇ ਆਪਾਂ?
ਨਹੀਂ ਨਹੀਂ, ਮੇਰੀ ਗੱਲ ਸੁਣੋ, ਮਾਨ ਸਾਹਿਬ ਵਾਸਤੇ ਮਾਨ ਸਾਹਿਬ ਵਾਸਤੇ ਕੋਈ ਵੋਟਾਂ ਨਹੀਂ ਮੰਗੀਆਂ ਸੀਗੀਆਂ।
ਅਕਾਲੀ ਦਲ?
ਇਹ ਮਾਨ ਸਾਹਿਬ ਤੋਂ ਕਲੀਅਰ ਕਰਿਓ ਕਿ ਬੀਬੀ ਉੱਥੇ ਕਿਉਂ ਗਈ ਸੀਗੀ। ਬੀਬੀ ਨੇ ਕਿਹਾ ਸੀਗਾ ਕਾਮਰੇਡ ਵਰਸਸ ਸਿੱਖ ਨਹੀਂ ਹੋਣਾ ਚਾਹੀਦਾ, ਠੀਕ ਹੈ? ਅਸੀਂ Punjab ਦੇ ਵਿੱਚ ਰਹਿੰਦੇ ਆ। ਮੇਰੀ ਗੱਲ ਸੁਣੋ ਵੀਰ ਜੀ, ਮੈਨੂੰ let me explain everything, ਠੀਕ ਹੈ ਨਾ? ਬਹੁਤ ਗਲਤ ਪਰਸੈਪਸ਼ਨਸ ਲੋਕੀ ਲੈ ਕੇ ਘੁੰਮਦੇ ਆ, ਠੀਕ ਹੈ ਨਾ? ਮੈਂ ਇੱਕ ਕਾਮਰੇਡ ਪਰਿਵਾਰ ਨੂੰ ਬਿਲੋਂਗ ਕਰਦੀ ਆ। ਮੇਰੇ ਪਿਓ ਨੇ ਸਾਰੀ ਜ਼ਿੰਦਗੀ ਲੋਕਾਂ ਵਾਸਤੇ ਦਿੱਤੀ, ਕਿਸਾਨਾਂ ਵਾਸਤੇ ਦਿੱਤੀ, ਠੀਕ ਹੈ? ਕੀਰਤੀ ਕਿਸਾਨ ਯੂਨੀਅਨ ਦੇ ਆਗੂ ਸੀਗੇ Punjab ਦੇ। ਨਾਲ ਹੀ ਮੇਰੇ ਸਗੇ ਮਾਸੜ ਜੀ ਮੇਜਰ ਜਨਰਲ ਸ਼ਬੇਗ ਸਿੰਘ, ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀ ਦਿੱਤੀ, ਮੈਂ ਉਸ ਪਰਿਵਾਰ ਨੂੰ ਬਿਲੋਂਗ।
ਸੁਬੇਗ ਸਿੰਘ ਜੀ ਦਾ ਤੇ ਜਦੋਂ ਤੁਹਾਡੇ ਪਰਿਵਾਰ ਦੀ ਗੱਲ ਕਰਦੇ ਹੋ, ਉਹ 'ਚ ਲੱਖਾਂ ਕੁ ਦਾ ਅੰਤਰ ਆ ਜਾਂਦਾ ਨਾ। ਕੁਛ ਹੁੰਦਾ ਪਰਿਵਾਰਾਂ ਵਾਸਤੇ ਲੜਾਈ ਲੜੀ ਜਾਂਦੀ ਹੈ, ਜਨਰਲ ਸੁਬੇਗ ਸਿੰਘ ਦਾ ਅੰਤਰ ਸੀ, ਜਨਰਲ ਸੁਬੇਗ ਸਿੰਘ ਦੇ ਕੌਮ ਵਾਸਤੇ ਲੜੇ ਆ ਨਾ, ਉਹਨਾਂ ਦਾ ਜ਼ਿਕਰ ਤੁਸੀਂ ਕਰ ਰਹੇ ਹੋ।
ਬਿਲਕੁਲ, ਮੇਰੀ ਗੱਲ ਸੁਣੋ, ਮੈਂ ਇਹ ਕਹਿ ਰਹੀ ਹਾਂ ਵੀ ਬਹੁਤ ਸਾਰੀਆਂ ਕੰਟਰੋਵਰਸੀਜ਼ ਜਿਹੜੀਆਂ ਹੁੰਦੀਆਂ ਨੇ ਨਾ, ਉਹ ਏਜੰਸੀ ਲੈਵਲ ਦੇ ਉੱਤੇ ਕ੍ਰੀਏਟ ਕਰ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਦਾ ਤੁਹਾਡੇ ਪਰਿਵਾਰਾਂ ਦੇ ਵਿੱਚ, ਤੁਹਾਡੇ ਪਰਸਨਲ ਨਿੱਜੀ ਚੀਜ਼ਾਂ ਦੇ ਵਿੱਚ ਕੋਈ ਉਹਦਾ ਲੈਣਾ ਦੇਣਾ ਨਹੀਂ ਹੁੰਦਾ।
ਕਾਮਰੇਡ ਵਿਚਾਰਧਾਰਾ ਨੂੰ ਹਮੇਸ਼ਾ ਹੀ ਸਿੱਖ ਆਪਣਾ ਵਿਰੋਧੀ ਮੰਨਦਾ। ਤੁਸੀਂ ਕਹਿ ਰਹੇ ਮੇਰਾ ਡੈਡੀ ਕਾਮਰੇਡ ਸੀ, ਤੇ ਕਾਮਰੇਡ ਵਿਚਾਰਧਾਰਾ ਸਿੱਖੀ ਦੇ ਵਿਰੋਧੀ ਰਹੀ ਆ ਹਮੇਸ਼ਾ ਹੀ ਬਹੁਤਾ।
ਉਹ ਤੁਹਾਡਾ ਮੰਨਣਾ।
ਨਹੀਂ, ਮੈਂ ਇੱਕ ਮੀਡੀਆ ਤੋਂ ਆ, ਜੋ ਕਿਹਾ ਜਾਂਦਾ ਮੈਂ ਉਹਦੀ ਗੱਲ ਕਰਦਾ, ਮਾਫ ਕਰਨਾ।
ਮੇਰੀ ਗੱਲ ਸੁਣੋ, ਮੇਰੇ ਅਕੋਰਡਿੰਗਲੀ ਕਾਮਰੇਡ ਵਿਚਾਰਧਾਰਾ ਹੈਗੀ ਹੈ ਕਿਰਤ ਕਰੋ, ਵੰਡ ਕੇ ਛਕੋ, ਠੀਕ ਹੈ ਨਾ? ਮੈਂ ਉਸ ਫਿਲਾਸਫੀ ਦੇ ਉੱਤੇ ਬਾਬੇ ਨਾਨਕ
ਇਹ ਤਾਂ ਬਾਬੇ ਨਾਨਕ ਨੇ ਕਿਹਾ ਸੀ ਕਿਰਤ ਕਰੋ, ਵੰਡ ਕੇ ਛਕੋ ਤੇ
ਇਹੀ ਜਿਹੜੀ ਵਿਚਾਰਧਾਰਾ ਹੈ ਨਾ,
ਨਾਮ ਜਪੋ, ਪਰ ਨਾਮ ਜਪਣ ਵਾਲਾ ਤੁਸੀਂ ਛੱਡ ਗਏ ਨਾ।
ਨਹੀਂ, ਮੇਰੀ ਗੱਲ ਸੁਣੋ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਠੀਕ ਹੈ ਨਾ? ਮੇਰੀ ਗੱਲ ਅੱਜ ਜਿਹੜੀ ਮੈਂ ਇੱਥੇ ਗੱਲ ਕਰਨ ਲਈ ਆਈ ਹਾਂ, ਮੈਂ ਨਸ਼ਿਆਂ ਦੀ ਗੱਲ ਕਰਨ ਆਈ ਹਾਂ। ਤੁਸੀਂ ਦੂਜੇ ਟੌਪਿਕ ਤੇ ਜਾ ਰਹੇ ਹੋ, ਠੀਕ ਹੈ ਨਾ? ਬਟ I just want, ਮੈਂ ਸਿਰਫ ਇਹ ਆਖਰੀ ਗੱਲ ਇੱਥੇ ਐਕਸਪਲੇਨ ਕਰੂੰਗੀ, ਇਸ ਤੋਂ ਬਾਅਦ ਮੈਂ ਇਸ ਟੌਪਿਕ ਦੇ ਉੱਤੇ ਗੱਲ ਨਹੀਂ ਕਰੂੰਗੀ, ਠੀਕ ਹੈ? ਨੰਬਰ 1, ਇਹ ਵਿਚਾਰਧਾਰਾ ਨੂੰ ਲੈ ਕੇ ਸਾਰੀ ਜ਼ਿੰਦਗੀ ਮੇਰੇ ਫਾਦਰ ਨੇ ਕੰਮ ਕੀਤਾ ਹੈ। ਇਸੇ ਵਿਚਾਰਧਾਰਾ ਨੂੰ ਲੈ ਕੇ ਮੈਂ ਕੰਮ ਕਰ ਰਹੀ ਹਾਂ। ਇਸੇ ਕਰਕੇ ਮੇਰੀ ਜਿਹੜੀ ਚੈਰਿਟੀ ਚਲਾਉਂਦੀ ਹਾਂ ਮੈਂ ਮਾਈ ਭਾਗੋ ਦੇ ਨਾਮ ਤੋਂ ਚਲਾਉਂਦੀ ਹਾਂ। ਮੈਂ ਜਦੋਂ ਕਿਸਾਨ ਅੰਦੋਲਨ 'ਚ ਉੱਥੇ ਗਈ ਸੀਗੀ ਪਹਿਲੀ ਵਾਰੀ, ਉਦੋਂ ਮੈਨੂੰ ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਮਾਝੇ ਤੋਂ ਆਉਂਦੀ ਹੈ, ਮਾਈ ਭਾਗੋ ਜੀ ਉੱਥੋਂ ਸੀਗੇ, ਕਿਉਂ ਨਹੀਂ ਪੁੱਤ ਤੂੰ ਮਾਈ ਭਾਗੋ ਜੀ ਦੇ ਨਾਮ ਦੇ ਉੱਤੇ ਟੈਂਟ ਬਣਾਉਂਦੀ, ਬੀਬੀਆਂ ਨੂੰ ਲੈ ਕੇ ਆ, ਇੱਥੇ ਰੱਖ। ਮੈਂ ਇੱਕ ਸਾਲ ਮਾਈ ਭਾਗੋ ਜੀ ਦੇ ਨਾਮ ਦੇ ਉੱਤੇ ਟੈਂਟ ਬਣਾਏ। ਮੈਂ ਹਰਿਆਣੇ ਦੀ ਬੀਬੀਆਂ, ਰਾਜਸਥਾਨ ਦੀਆਂ ਬੀਬੀਆਂ, ਇੱਥੇ ਦੀਆਂ, ਇੱਥੇ ਮੈਨੂੰ ਯਾਦ ਹੈ ਜਦੋਂ ਰਾਜਸਥਾਨ ਸੀ ਹਲਕੇ ਦੇ ਵਿੱਚ ਇੱਕ ਰੈਲੀ ਹੋਈ ਸੀਗੀ, 35 ਤੋਂ 40 ਹਜ਼ਾਰ ਦਾ ਇਕੱਠ ਸੀਗਾ, ਜਦੋਂ ਪੂਰੇ Punjab ਦੇ ਕਿਸਾਨ ਲੀਡਰ ਆਏ ਸੀਗੇ। ਉਹ ਰੈਲੀ ਇਸੇ ਕਰਕੇ ਸੀਗੀ ਕਿ ਸਾਰੀਆਂ ਬੀਬੀਆਂ ਨੂੰ ਜਿਹੜੀਆਂ ਨੇ ਨਾ ਮੈਂ ਉੱਥੇ ਲੈ ਕੇ ਜਾਣਾ ਆ, ਠੀਕ ਹੈ ਨਾ? ਉਹ ਮੈਂ ਹਾਂ ਉਹ ਕੀਤਾ। ਹੁਣ ਮੇਰੀ ਗੱਲ ਸੁਣੋ, ਅੱਜ ਦੀ ਗੱਲ ਆਪਾਂ ਮੁੱਦੇ ਤੋਂ ਨਾ
ਨਹੀਂ, ਲਾਸਟ ਮੇ ਇੱਕ ਸਵਾਲ ਹੈਗਾ ਇਹਦੇ ਵਿੱਚ। ਤੁਸੀਂ ਕਿਸਾਨੀ ਦੀ ਗੱਲ ਕੀਤੀ, ਇੱਕ ਲਾਸਟ ਤੁਹਾਡੇ ਕੋਲ ਸਵਾਲ ਬਣਦਾ। ਅੱਜ ਤੁਹਾਡੀ ਸਰਕਾਰ ਨੇ ਖਨੌਰੀ ਤੇ ਸ਼ੰਭੂ ਕਿਸਾਨ ਚੁੱਕੇ ਉੱਥੋਂ,
ਵੇਖੋ, ਮੇਰੀ ਗੱਲ ਸੁਣੋ, ਮੈਂ ਕਿਸਾਨਾਂ ਦੇ ਨਾਲ ਆ, ਮੈਂ ਕਿਸਾਨਾਂ ਦੀ ਧੀ ਆ।
ਬੋਲੇ ਤੁਸੀਂ ਉਹਨਾਂ ਵਿਰੋਧ, ਉਹਨਾਂ ਦੇ ਸਰਕਾਰ ਵਿਰੁੱਧ ਬੋਲੇ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਕਿਸਾਨਾਂ ਦੇ ਨਾਲ ਆ, ਮੈਂ ਕਿਸਾਨਾਂ ਦੇ ਨਾਲ ਹਮੇਸ਼ਾ ਰਹੂੰਗੀ। ਪਿੱਛੇ ਰਾਜਸਥਾਨ ਸੀ ਹਲਕੇ ਦੇ ਵਿੱਚ ਕਿਸਾਨਾਂ ਦੀ ਜਿਹੜੀ ਮੰਗ ਸੀਗੀ ਸ਼ੈੱਡ ਦੀ, ਲੰਬੇ ਟਾਈਮ ਤੋਂ, ਭਾਵੇਂ ਅਕਾਲੀਏ ਆਏ, ਭਾਵੇਂ ਇੱਥੇ ਕਾਂਗਰਸੀ ਆਏ, ਕਿਸੇ ਨੇ ਵੀ ਕਿਸਾਨਾਂ ਦੀਆਂ ਉਹ ਗੱਲਾਂ ਨਹੀਂ ਪੂਰੀਆਂ ਕੀਤੀਆਂ ਸੀਗੀਆਂ। But being in a party line, ਮੇਰਾ ਜੋ ਫਰਜ਼ ਬਣਦਾ ਸੀਗਾ ਕਿਸਾਨਾਂ ਦੀਆਂ ਉਹ ਚੀਜ਼ਾਂ ਨੂੰ ਪੂਰਾ ਕਰਨਾ, ਮੈਂ ਉੱਥੇ ਬਹਿ ਕੇ ਸਾਰੀਆਂ ਚੀਜ਼ਾਂ ਉਹ ਚੀਜ਼ਾਂ ਨੂੰ ਪੂਰਾ ਕਰਵਾਉਂਦੀ ਹਾਂ।
ਹੋਊਗਾ, ਕਿਉਂਕਿ ਯੁੱਧ ਦਾ ਪਤਾ ਨਸ਼ੇ ਵਿਰੁੱਧ ਚੱਲ ਰਿਹਾ ਨਾ, ਤੇ ਮਾਝੇ 'ਚ ਅਸੀਂ ਰਹਿੰਦੇ ਆ, ਤੇ ਮਾਝੇ ਦੇ ਵਿੱਚ ਹੀ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਬੀਬੀ Sonia Mann ਵੱਲੋਂ ਕੀਤੀ ਜਾ ਰਹੀ ਆ। ਨੌਜਵਾਨ ਵੀਰ ਹੁਣੇ ਸਾਡੇ ਨਾਲ ਜੁੜੇ ਸੀ, ਉਹਨਾਂ ਨੂੰ ਸਵਾਲ ਵੀ ਕੀਤੇ। ਵੀਰ ਕੁਲਦੀਪ ਸਿੰਘ ਸੀ, ਇੱਕ ਵਾਰੀ ਤਸਵੀਰ ਦਿਖਾ ਦਿਓ ਇੱਧਰਲੇ ਪਾਸੇ ਦੀ ਵੀ। ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ ਤੇ ਵੀਰ ਨੇ ਕੁਰਸੀ ਨਹੀਂ ਸੀ ਛੱਡੀ। ਵੈਸੇ ਇਹਨਾਂ ਵੀਰਾਂ ਦੀ ਮੈਂ ਖਾਸੀਅਤ ਦੱਸੂਗਾ, ਇਹ ਵੀ ਆਮ ਆਦਮੀ ਪਾਰਟੀ ਤੋਂ ਆ। ਤੇ ਬੀਬੀ ਨੂੰ ਤੇ ਸ਼ਾਇਦ ਜਦੋਂ ਦਿੱਲੀ ਵਾਲੀ ਗੱਲ ਹੁੰਦੀ ਆ ਤੇ ਉਹ ਦਿੱਲੀ ਵਾਲੀਆਂ ਵੋਟਾਂ ਬਟੋਰਨ ਦੀ ਗੱਲ ਹੁੰਦੀ ਆ, ਪਰ ਜਦੋਂ ਸ਼ੰਭੂ ਤੇ ਖਨੌਰੀ ਹੁੰਦਾ ਫਿਰ ਉਹ ਸਰਕਾਰ ਤੇ ਗਾਜ ਡੇਗਦੀ ਆ। ਚਲੋ ਫਿਰ ਵੀ ਯੁੱਧ ਨਸ਼ਿਆਂ ਵਿਰੁੱਧ ਆ, ਆਸ ਰੱਖਦੇ ਆ ਕਿ ਨਸ਼ਾ Punjab ਤੋਂ ਖਤਮ ਹੋਊਗਾ। ਸਾਡੀ ਫਿਰ ਵੀ ਆਸ ਆ ਕਿ ਬੀਬੀ ਫੇਰ ਇਸ ਮਾਈਕ ਤੇ ਆਉਣਗੇ, ਬੀਬੀ ਫੇਰ ਸਾਨੂੰ ਦੱਸਣਗੇ ਕਿ ਹਾਂ, ਇਸ ਇਲਾਕੇ 'ਚ ਅਸੀਂ ਨਸ਼ਾ ਮੁਕਤ Punjab ਨੂੰ ਕਰ ਦਿੱਤਾ।